ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਜਿਸ ਕਾ ਦੀਆ ਪੈਨੈ ਖਾਇ, ਤਿਸ ਸਿਉ ਆਲਸ ਕਿਉ ਬਣੈ ਮਾਏ। ਖਸਮ ਵਿਸਾਰ ਆਨ ਕਮ ਲਾਗਹਿ, ਕੌਡੀ ਬਦਲੇ ਰਤਨ ਤਿਆਗਹਿ। ਰਹਾਉ। ਪ੍ਰਭੂ ਤਿਆਗ ਲਾਗਤ ਅੰਨ ਲੋਭਾ, ਦਾਸ ਸਲਾਮ ਕਰਤ ਕਤ ਸੋਭਾ। ਅੰਮ੍ਰਿਤ ਰਸ ਖਾਵੈ ਖਾਣ ਪਾਣ, ਜਿਨ ਦੀਏ ਤਿਸੇ ਨਾ ਜਾਣੈ ਸੁਆਣ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਬਚਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 195 ਦੇ ਉੱਪਰ ਅੰਕਿਤ ਹਨ। ਸਤਿਗੁਰੂ ਮਹਾਰਾਜ ਸਾਨੂੰ ਜੀਵਾਂ ਨੂੰ ਸਮਝਾਉਣ ਦਾ ਯਤਨ ਕਰ ਰਹੇ ਆ ਕਿ ਜਿਸ ਵੇਲੇ ਮਨੁੱਖ ਦੁਨੀਆ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਪ੍ਰਮਾਤਮਾ ਨੂੰ ਛੱਡ ਦਿੰਦਾ ਹੈ, ਉਹਨੂੰ ਵਿਸਾਰ ਦਿੰਦਾ ਹੈ। ਖਸਮ ਵਿਸਾਰ ਆਨ ਕੰਮ ਲਾਗੈ। ਵੈਸੇ ਵੀ ਕਹੋ ਨਾ ਕਿਸੇ ਨੂੰ ਵੀ ਬਾਣੀ ਪੜ੍ਹਿਆ ਕਰੋ, ਬੋਲੇ ਕੰਮ ਹੀ ਬਹੁਤ ਹੈ। ਸੰਗਤ ਕਰਿਆ ਕਰੋ, ਕੰਮ ਹੀ ਬਹੁਤ ਹੈ।
ਸਚਾਈ ਤਾਂ ਇਹ ਹੈ ਨਾ ਸਾਧ ਸੰਗਤ ਜੀ, ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ ਹੈ। ਇੱਕ ਦਿਨ ਐਸਾ ਹੁੰਦਾ ਕੰਮ ਖਤਮ ਨਹੀਂ ਹੁੰਦੇ, ਬੰਦਾ ਖਤਮ ਹੋ ਜਾਂਦਾ ਹੈ। ਦੌੜ ਦੇ ਵਿੱਚ ਲੱਗਾ, ਖਸਮ ਵਿਸਾਰ ਆਨ ਕੰਮ ਲਾਗੈ। ਪਰਮਾਤਮਾ ਨੇ ਕਿੰਨਾ ਕੀਮਤੀ ਮਨੁੱਖਾ ਜਨਮ ਬਖਸ਼ਿਸ਼ ਕੀਤਾ। ਸਤਿਗੁਰੂ ਕਹਿੰਦੇ ਕਦੇ ਇਹਨੂੰ ਪੁੱਛ ਕੇ ਤਾਂ ਦੇਖ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਵੀ ਜਿਹੜਾ ਕੰਮ ਕਰਨਾ ਸੀ ਉਹ ਤਾਂ ਕੀਤਾ ਹੀ ਨਹੀਂ। ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਪਰ ਇਹਨੇ ਇੱਕ ਕੰਮ ਤਾਂ ਕਰ ਲਿਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਉਹਨੂੰ ਭੁਲਾ ਦਿੱਤਾ। ਖਸਮ ਵਿਸਾਰ ਆਨ ਕੰਮ ਲਾਗੈ। ਹੋਇਆ ਕਿ ਕੌਡੀ ਬਦਲੇ ਰਤਨ ਤਿਆਗੈ ਰਹਾਉ। ਹੋਣਾ ਤਾਂ ਇਹ ਚਾਹੀਦਾ ਸੀ ਵੀ ਰਤਨ ਵਾਸਤੇ ਕੌਡੀਆਂ ਛੱਡ ਦਿੰਦਾ, ਪਰ ਇਹਨੇ ਕੌਡੀਆਂ ਦੇ ਬਦਲੇ ਰਤਨ ਹੀ ਛੱਡ ਦਿੱਤਾ। ਇਹ ਹੀਰੇ ਵਰਗਾ ਜਨਮ ਮਿਲਿਆ ਸੀ। ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਸੁਣਦੇ ਹਾਂ ਆਪਾਂ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀ ਬਦਲੇ ਰਤਨ ਤਿਆਗੈ। ਕਰਨਾ ਤਾਂ ਇਹ ਸੀ ਕਿ ਕੌਡੀਆਂ ਛੱਡ ਦਿੰਦਾ, ਰਤਨ ਨੂੰ ਸਫਲ ਕਰ ਲੈਂਦਾ, ਇਹ ਜਨਮ ਨੂੰ ਸਫਲ ਕਰ ਲੈਂਦਾ। ਖਸਮ ਵਿਸਾਰ ਆਨ ਕੰਮ ਲਾਗੈ, ਕੌਡੀ ਬਦਲੇ ਰਤਨ ਤਿਆਗੈ ਰਹਾਉ। ਉਹ ਸਤਿਗੁਰੂ ਦਾ ਸਮਝਾਉਣ ਦਾ ਤਰੀਕਾ ਵੀ ਇਦਾਂ ਦਾ। ਕਹਿੰਦੇ ਜਿਸ ਕਾ ਦੀਆ ਪੈਨੈ ਖਾਏ, ਜਿਹਦਾ ਦਿੱਤਾ ਹੋਇਆ ਪਹਿਨਦਾ ਖਾਂਦਾ ਉਹਨੂੰ ਕਦੇ ਯਾਦ ਹੀ ਨਹੀਂ ਕੀਤਾ। ਤਿਸ ਸਿਉ ਆਲਸ ਕਿਉ ਬਣੈ ਮਾਏ। ਹੇ ਮੇਰੀ ਮਾਂ, ਵੀ ਉਹਨੂੰ ਜਪਣ ਵਾਸਤੇ ਆਲਸ ਕਿਉਂ ਕਰਦਾ? ਉਹਦਾ ਦਿੱਤਾ ਸਾਰਾ ਕੁਝ ਪਹਿਨਦਾ।
ਦੇਖੋ ਨਾ, ਪ੍ਰਮਾਤਮਾ ਕਿਰਪਾ ਕਰਦਾ। ਮਹਾਰਾਜ ਕਹਿੰਦੇ ਭਾਈ ਉਹਨੇ ਕੀਤਾ ਕਿ ਮਨੁੱਖ ਨੇ ਦੇਨਹਾਰ ਪ੍ਰਭ ਛੋੜ ਕੈ ਲਾਗੇ ਆਣ ਸਵਾਏ, ਖਸਮ ਵਿਸਾਰ ਆਣ ਕੰਮ ਲਾਗੇ। ਦੇਨਹਾਰ ਪ੍ਰਭ ਛੋੜ ਕੇ ਲਾਗੇ ਆਣ ਸਵਾਏ, ਨਾਨਕ ਕਹੂ ਨਾ ਸਿੱਝੀ ਬਿਨ ਨਾਵੈ ਪਤ ਜਾਏ। ਹੁਣ ਰੱਬ ਜਦੋਂ ਦਿੰਦਾ ਨਾ, ਉਹ ਗਿਣਤੀ ਥੋੜੇ ਕਰਦਾ, ਕਿੰਨਾ ਕੁਛ ਦਿੰਦਾ, ਗਿਣਤੀ ਕਰਕੇ ਨਹੀਂ ਦਿੰਦਾ। ਆ ਪੜ੍ਹਦੇ ਆ ਨਾ ਸੁਖਮਨੀ ਸਾਹਿਬ ਦੇ ਵਿੱਚ ਆਪਾਂ ਵਚਨ ਪੜ੍ਹਦੇ ਆ, ਕਹਿੰਦੇ ਅਗਣਤ ਸ਼ਾਹ ਆਪਣੀ ਦੇ ਰਾਸ। ਅਗਣਤ ਗਿਣਤੀ ਕਰਕੇ ਨਹੀਂ ਦਿੰਦਾ। ਅਗਣਤ ਸ਼ਾਹ ਆਪਣੀ ਦੇ ਰਾਸ। ਅਸੀਂ ਕੀ ਕਰਦੇ ਹਾਂ? ਖਾਤ ਪੀਤ ਵਰਤੇ ਆਨੰਦ ਉਲਾਸ। ਅੱਗੇ ਫਿਰ ਕਹਿੰਦੇ ਆ, ਕਹਿੰਦੇ ਆਪਣੀ ਅਮਾਨ ਕਛ ਬਾਹਰ ਸੋ ਲੇ। ਜੇ ਨਾ ਉਹ ਰੱਬ ਉਹਦੇ ਵਿੱਚੋਂ ਦਿੱਤੀਆਂ ਦਾਤਾਂ ਵਿੱਚ ਕੋਈ ਵਾਪਸ ਲੈ ਲੈਂਦਾ, ਕੀ ਕਰਦਾ? ਅਗਿਆਨੀ ਮਨ ਰੋਸ ਕਰੇ। ਅਗਿਆਨਤਾ ਦੇ ਵਿੱਚ ਸੀ ਤੇ ਫਿਰ ਰੋਸ ਕਰਦਾ, ਗਿਲਾ ਕਰਦਾ, ਰੱਬ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਅਗਿਆਨੀ ਮਨ ਰੋਸ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁ ਰਸ ਕਾ ਵਿਸ਼ਵਾਸ ਨਾ ਹੋਵੇ। ਉਹ ਇੰਨਾ ਕੋ ਸਤਿਗੁਰੂ ਕਹਿੰਦੇ ਤੁਹਾਨੂੰ ਦਿੱਤਾ, 10 ਵਸਤੂ ਲੈ ਪਾਛੇ ਪਾਵੇ। ਉਹ ਜਿਹੜੀਆਂ ਦਿੱਤੀਆਂ ਨਾ ਉਹ ਤਾਂ ਪਿਛਾਂਹ ਕਰ ਲਈਆਂ, ਭੁੱਲ ਗਿਆ, ਮੇਰੀ ਮਿਹਨਤ ਆ, ਮੈਂ ਇਕੱਠਾ ਕੀਤਾ। 10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾ। ਕਹਿੰਦੇ ਭਾਈ ਇੱਕ ਨਹੀਂ ਮਿਲੀ ਨਾ, ਉਹਦੇ ਵਾਸਤੇ ਗਿਲੇ ਕਰਦਾ ਹੈ, ਪਰਮਾਤਮਾ ਨਾਲ ਨਾਰਾਜ਼ ਹੋ ਜਾਂਦਾ। ਸਤਿਗੁਰੂ ਕਹਿੰਦੇ ਜਿਸ ਕਾ ਦੀਆ ਪੈਨੇ ਖਾਏ, ਜੀਉ ਪਾਏ ਪਿੰਡ ਜਿਨ ਸਾਜਿਆ। ਉਹਨੇ ਪਰਮਾਤਮਾ ਨੇ ਕਿਰਪਾ ਕੀਤੀ, ਜੀਉ ਪਾਏ, ਜਿੰਦ ਪਾ ਕੇ ਨਾ ਫਿਰ ਸਰੀਰ ਬਣਾਇਆ। ਜੀਉ ਪਾਏ ਪਿੰਡ ਜਿਨ ਸਾਜਿਆ। ਆ ਰੋਜ਼ ਬਚਨ ਪੜ੍ਹਦੇ ਆ, ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ ਤਾਂ ਤੂੰ ਜੱਗ ਮੇ ਆਇਆ। ਪਹਿਲਾਂ ਜਿੰਦ ਬਣੀ ਆ, ਫਿਰ ਪਿੰਡ ਬਣਾਇਆ, ਪਿੰਡਾ ਬਣਾਇਆ। ਜੇ ਹੁਣ ਥੋੜੇ ਸਮੇਂ ਵਾਸਤੇ ਸੋਚ ਲਓ, ਜੇ ਰੱਬ ਇਹ ਸਕਿਨ ਨਾ ਲਾਉਂਦਾ, ਚਮੜੀ ਨਾ ਲਾਉਂਦਾ, ਤਾਂ ਪੁਤਲੇ ਜੇ ਘੁੰਮਦੇ ਕਿੱਦਾਂ ਲੱਗਣੇ ਹੱਡੀਆਂ ਵਰਗੇ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਜਿਸ ਕਾ ਦੀਆ ਪਹਿਨੇ ਖਾਏ।
ਜਹ ਪ੍ਰਸਾਦ ਪਾਟ ਪਟੰਬਰ ਹੰਢਾਵੇ। ਕਿੰਨੇ ਸੋਹਣੇ ਰੇਸ਼ਮ ਦੇ ਕੱਪੜੇ ਪਾਉਂਦਾ, ਤਿਸੇ ਤਿਆਗ ਕਤ ਅਵਰ ਲਵਾਵੇ। ਜਿਸ ਕਾ ਦੀਆ ਪੈਨੇ ਖਾਇ, ਤਿਸ ਸਿਉ ਆਲਸ ਕਿਉ ਬਣੇ ਮਾਏ। ਕਹਿੰਦੇ ਫਿਰ ਉਹਦੇ ਨਾਲ ਆਲਸ ਕਿਉਂ ਕਰਦਾ? ਜਿਹੜਾ ਆਲਸੀ ਹੁੰਦਾ ਨਾ, ਕਿਤੇ ਕਾਮਯਾਬ ਨਹੀਂ ਹੋ ਸਕਦਾ, ਕਿਸੇ ਵੀ ਖੇਤਰ ਵਿੱਚ ਕਾਮਯਾਬ ਨਹੀਂ ਹੋ ਸਕਦਾ। ਪਰ ਖਾਸ ਕਰਕੇ ਕੀ ਹੁੰਦਾ, ਬੰਦਾ ਆਲਸ ਕਿੱਥੇ ਕਰਦਾ? ਜੇ ਕਹਿ ਦੋ ਨਾ ਵੀ ਅੱਧੀ ਰਾਤ ਨੂੰ ਜਾਣਾ, ਫਿਲਮ ਦੇਖਣ ਜਾਣਾ, ਤੇ ਬੰਦਾ ਤਿਆਰ ਹੋ ਜਾਏ, ਉਦੋਂ ਨੀਂਦ ਨਹੀਂ ਆਏਗੀ। ਵੀ ਅੱਧੀ ਰਾਤ ਨੂੰ ਵੀ ਦੁਕਾਨ ਖੋਲ੍ਹ ਕੇ ਬੈਠਣਾ, ਨੀਂਦ ਨਹੀਂ ਆਏਗੀ। ਜੇ ਕਹਿਣਾ ਵੀ ਬਾਣੀ ਪੜ੍ਹਨੀ ਆ, ਬੰਦਾ ਕਹਿੰਦਾ ਲਓ ਜੀ ਮੇਰੇ ਕੋਲ ਟਾਈਮ ਹੀ ਕੋਈ। ਸਤਿਗੁਰੂ ਕਹਿੰਦੇ ਤਿਸ ਸਿਉ ਆਲਸ ਕਿਉ ਬਣੇ ਮਾਏ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਜਦੋਂ ਨਾ ਉਹ ਚੰਗਾ ਕੰਮ ਕਰਨਾ ਹੋਵੇ ਤਾਂ ਆਲਸ ਕਰਦਾ, ਕੱਲ੍ਹ ਕਰ ਲਾਂਗੇ, ਐਤਵਾਰ ਤੋਂ ਕਰਿਆ ਕਰਾਂਗੇ, ਅਗਲੇ ਮਹੀਨੇ ਕਰ ਲਾਂਗੇ, ਗੁਰਪੁਰਬ ਆਏਗਾ ਨਾ ਫਿਰ ਅੰਮ੍ਰਿਤ ਛਕ ਲਾਂਗੇ। ਉਹ ਸੋਚਦਾ ਹੀ ਜਾਂਦਾ। ਇਹ ਆਲਸ ਦੀਆਂ ਨਿਸ਼ਾਨੀਆਂ। ਕਈ ਤਾਂ ਗੁਰਦੁਆਰੇ ਆ ਕੇ ਸੌਂ ਜਾਂਦੇ ਆ, ਇਹ ਵੀ ਤਾਂ ਆਲਸ ਹੀ ਹੈ ਨਾ, ਹੋਰ ਕੀ ਹੈ। ਤੇ ਜਿੱਥੇ ਜਾਗਣਾ ਸੀ ਉੱਥੇ ਸੌਂ ਗਏ, ਇਹ ਵੀ ਤਾਂ ਆਲਸ ਹੀ ਹੈ ਨਾ। ਆਲਸ ਜੀਵਨ ਦੇ ਵਿੱਚ ਮਹਾਰਾਜ ਕਹਿੰਦੇ ਉੱਦਮ ਕਰਨਾ, ਸਿੱਖ ਨੂੰ ਬਣਾਇਆ ਉੱਦਮੀ। ਕਹਿੰਦੇ ਅਸੀਂ ਸਿੱਖ ਹੁੰਦੇ ਹਾਂ। ਹੁਣ ਅੰਮ੍ਰਿਤਧਾਰੀ ਸਿੱਖਾਂ ਦੀ ਗੱਲ ਸੁਣ ਲਓ, ਸਾਰਿਆਂ ਦੀ ਨਹੀਂ, ਜਿਹੜੇ ਕਹਿੰਦੇ ਅਸੀਂ ਅੰਮ੍ਰਿਤਧਾਰੀ ਹਾਂ, ਉੱਠਦੇ ਕਿੰਨੇ ਵਜੇ ਹੋ? ਗੁਰੂ ਰਾਮਦਾਸ ਜੀ ਦਾ ਹੁਕਮ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਉੱਦਮ ਕਰੇ, ਆਲਸੀ ਨਾ ਹੋਵੇ ਸਿੱਖ, ਵੀ ਚਲੋ ਉੱਠਾਂਗੇ, ਕਿਹੜਾ ਪੁੱਛਣ ਵਾਲਾ ਕੋਈ, ਕਿਹੜਾ ਗੁਰੂ ਗੋਬਿੰਦ ਸਿੰਘ ਨੇ ਫੋਨ ਕਰਨਾ, 8 ਵਜੇ ਉੱਠੋ, 9 ਵਜੇ ਉੱਠੋ। ਉੱਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਇਹ ਆਲਸ ਦੀਆਂ ਨਿਸ਼ਾਨੀ। ਹੁਣ ਇੱਕ ਦੋ ਗੱਲਾਂ ਮੈਂ ਸੁਣਾਈ ਦਿੰਦਾ ਆਲਸੀ ਦੀਆਂ। ਕਹਿੰਦੇ ਇੱਕ ਰਾਜ ਦੇ ਵਿੱਚ ਨਾ ਆਲਸੀ ਬਹੁਤ ਸੀ। ਰਾਜੇ ਨੂੰ ਫਿਕਰ ਪੈ ਗਿਆ ਵੀ ਕੰਮ ਖਰਾਬ ਹੋ ਜਾਣਾ, ਵੀ ਇੰਨੇ ਆਲਸੀ ਇਕੱਠੇ ਹੋ ਗਏ ਆ ਤੇ ਹੁਣ ਇਹਨਾਂ ਨੂੰ ਕਿੱਦਾਂ ਉਦਮੀ ਬਣਾਈਏ। ਉਹਨੇ ਨਾ ਇੱਕ ਦਿਨ ਅਨਾਉਂਸਮੈਂਟ ਕਰ ਦਿੱਤੀ, ਢੰਡੋਰਾ ਪਿੱਟਿਆ ਵੀ ਮੈਂ ਤੁਹਾਨੂੰ ਰਹਿਣ ਵਾਸਤੇ ਵੀ ਜਗ੍ਹਾ ਦਿਆਂਗਾ, ਰਿਹਾਇਸ਼ ਵੀ ਦਿਆਂਗਾ, ਪਹਿਨਣ ਵਾਸਤੇ ਕੱਪੜੇ ਵੀ ਦੇਵਾਂਗਾ, ਖਾਣ ਵਾਸਤੇ ਰੋਟੀ ਵੀ ਦੇਵਾਂਗਾ। ਤੇ ਜਿਹੜੇ ਆਲਸੀ ਨਹੀਂ ਸੀ ਨਾ, ਉਹ ਵੀ ਮੇਰੇ ਵਰਗੇ, ਉਹ ਵੀ ਚਲੇ ਗਏ। ਉੱਥੇ ਤਾਂ ਲੱਗ ਗਈ ਭੀੜ। ਰਾਜੇ ਨੇ ਕੀ ਕੀਤਾ, ਕਹਿੰਦਾ ਜੀ ਇੱਥੇ ਲਾਓ ਟੈਂਟ, ਉਹਦੇ ਵਿੱਚ ਬਣਾਈਆਂ ਛੋਟੀਆਂ ਛੋਟੀਆਂ ਝੌਂਪੜੀਆਂ ਵੀ ਚਲੋ ਤੁਹਾਨੂੰ ਬੈਠਿਆਂ ਰੋਟੀ ਮਿਲਣੀ ਆ, ਕੱਪੜੇ ਦੇ ਦਿੱਤੇ। ਆਲਸੀ ਹੈ, ਤੁਸੀਂ ਕੰਮ ਹੀ ਕੋਈ ਨਹੀਂ ਕਰਨਾ, ਪਰ ਇੱਕ ਤੁਹਾਡੀ ਨਾ ਪ੍ਰੀਖਿਆ ਲੈਣੀ ਆ। ਉਹ ਕਹਿੰਦੇ ਮਹਾਰਾਜ ਕੀ ਪ੍ਰੀਖਿਆ ਲੈਣੀ ਹੈ? ਕਹਿੰਦਾ ਥੋੜ੍ਹੇ ਦਿਨਾਂ ਬਾਅਦ ਇਹਨੂੰ ਅੱਗ ਲਾਉਣੀ ਹੈ ਟੈਂਟ ਨੂੰ, ਤੇ ਜਿਹੜੇ ਤਾਂ ਬੰਦੇ ਉੱਠ ਕੇ ਭੱਜ ਗਏ ਤੇ ਉਹ ਸਮਝਾਂਗੇ ਵੀ ਆਲਸੀ ਨਹੀਂ ਹੈਗੇ, ਕਿਉਂਕਿ ਜਿਹੜਾ ਬੰਦਾ ਆਪਣੀ ਮੌਤ ਤੋਂ ਬਚਣ ਵਾਸਤੇ ਕੰਮ ਕਰਦਾ ਉਹ ਆਲਸੀ ਥੋੜ੍ਹੇ ਹੋ ਸਕਦਾ। ਤੇ ਜੇ ਅਸੀਂ ਸਮਝਾਂਗੇ ਵੀ ਜਿਹੜਾ ਨਹੀਂ ਉੱਠਿਆ, ਅੱਗ ਲੱਗੀ ਤੇ ਵੀ ਨਹੀਂ ਉੱਠਿਆ, ਉਹ ਅਸਲੀ ਆਲਸੀ ਹੈ, ਤੇ ਉਹਨੂੰ ਅਸੀਂ ਫਿਰ ਹੋਰ ਵਧੀਆ ਮਕਾਨ ਬਣਾ ਕੇ ਦਿਆਂਗੇ, ਵਧੀਆ ਕੱਪੜੇ ਦਿਆਂਗੇ। ਤੇ ਉਹ ਅੱਗ ਲਾ ਦਿੱਤੀ ਟੈਂਟਾਂ ਨੂੰ, ਭੱਜ ਗਏ ਉੱਠ ਕੇ। ਉਹਨਾਂ ਇਕੱਠੇ ਕਰ ਲਏ ਜਿਹੜੇ ਭੱਜੇ ਸੀ, ਕਹਿੰਦੇ ਵੀ ਇਹ ਬੰਦੇ ਆਲਸੀ ਨਹੀਂ ਆ। ਫੇਰ ਵੀ ਆਲਸੀਆਂ ਦੀ ਉਹਨਾਂ ਨੇ ਨਾ ਉਹ ਇੱਜ਼ਤ ਰੱਖ ਲਈ, ਦੋ ਤਿੰਨ ਸੜ ਕੇ ਮਰ ਗਏ, ਦੋ ਤਿੰਨ ਬੰਦੇ ਸੜ ਕੇ ਮਰ ਗਏ ਆਲਸੀ। ਇੱਕ ਬੰਦਾ ਨਾ ਗੱਡੀ ਲੈ ਕੇ ਜਾ ਰਿਹਾ, ਦੋ ਬੰਦੇ ਸੜਕ ਦੇ ਉੱਪਰ ਪਏ ਆ। ਹੁਣ ਆਲਸੀ ਇੱਦਾਂ ਦੇ ਹੁੰਦੇ, ਮਾਫ ਕਰਨਾ, ਕਿ ਗੁਰਦੁਆਰੇ ਵਿੱਚ ਕੀ ਹੋ ਰਿਹਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਆ ਕੇ ਉਹਨਾਂ ਨੇ ਅੱਧਾ ਘੰਟਾ ਸੌਣਾ ਹੀ ਹੈ। ਕੰਧਾਂ ਦੇ ਨਾਲ ਬਹਿ ਕੇ, ਸੋਫਿਆਂ 'ਤੇ ਬਹਿ ਕੇ, ਸੋਫਿਆਂ ਦੇ ਨਾਲ ਬਹਿ ਕੇ, ਪਤਾ ਨਹੀਂ ਕਾਹਦੇ ਵਾਸਤੇ ਆਰਾਮ ਕਰਦੇ, ਘਰ ਸੌਂਦੇ ਨਹੀਂ। ਚਲੋ ਵੀ ਘੰਟਾ ਕੁ ਗੁਰਦੁਆਰੇ ਸੌਂ ਕੇ ਆਉਂਦੇ, ਘਰ ਦੇ ਵੀ ਕਹਿੰਦੇ ਚਲੋ ਉੱਥੇ ਗਿਆ ਉੱਥੇ ਜਾ ਕੇ ਸੌਂ ਜਾਏਗਾ। ਤੇ ਜਿਹਦੇ ਕੋਲ ਬੈਠੇ ਆ ਨਾ, ਉਹ ਸਤਿਗੁਰ ਜਾਗਤਾ ਹੈ ਜਿਉ। ਕਿਤੇ ਬੈਠੇ ਕਿਤੇ ਰਿਸ਼ਤੇਦਾਰ ਦੇ ਘਰ ਜਾ ਕੇ ਸੁੱਤੇ ਹੋ, ਕਿਤੇ ਡਾਕਟਰ ਦੇ ਸਾਹਮਣੇ ਸੌਂ ਕੇ ਦਿਖਾਓ, ਕਿਸੇ ਜੱਜ ਦੇ ਸਾਹਮਣੇ ਬੈਠੋ, ਇਹ ਤਾਂ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ। ਇੱਥੇ ਆ ਕੇ ਆਲਸ ਆ ਗਿਆ। ਮੈਂ ਬੇਨਤੀ ਕਰ ਰਿਹਾ ਸੀ, ਉਹ ਬੰਦੇ ਨਾ ਦੋ ਸੜਕ ਤੇ ਪਏ, ਉਧਰ ਇੱਕ ਬੰਦਾ ਕਾਰ ਲੈ ਕੇ ਆ ਗਿਆ, ਉਹਨੇ ਹੌਰਨ ਵਜਾਇਆ, ਨਹੀਂ ਉੱਠੇ। ਉਹ ਕਹਿੰਦਾ ਆਲਸੀ ਲੱਗਦੇ ਆ, ਉਤਰ ਕੇ ਗਿਆ। ਇੱਕ ਬੰਦੇ ਨੇ ਪਾਸਾ ਲਿਆ, ਕਹਿੰਦਾ ਭਾਈ ਸਾਹਿਬ ਉੱਠ ਜਾਓ। ਕਹਿੰਦਾ ਦੇਖੋ ਇਹ ਤਾਂ ਹੈਗਾ ਆਲਸੀ ਜਿਹੜਾ ਮੇਰੇ ਨਾਲ ਪਿਆ, ਤੇ ਤੁਸੀਂ ਮੇਰੀਆਂ ਲੱਤਾਂ ਘੁਮਾ ਦਿਓ ਤੇ ਤੁਸੀਂ ਗੱਡੀ ਲੈ ਕੇ ਨਿਕਲ ਜਾਓ। ਕਹਿੰਦਾ ਦੋਨਾਂ ਨੂੰ ਪ੍ਰਣਾਮ ਆ ਤੁਹਾਨੂੰ, ਵੀ ਦੋਨੇ ਬੜੇ ਚੰਗੇ ਆ ਤੁਸੀਂ। ਤੇ ਆਲਸੀ ਜਿਹੜੇ ਆ ਮਹਾਰਾਜ ਕਹਿੰਦੇ ਤਿਸ ਸਿਉ ਆਲਸ ਕਿਉ ਬਣੇ ਮਾਇ। ਤੇ ਉਹ ਆਲਸ ਕਰਦੇ ਆ ਤੇ ਇੰਨਾ ਆਲਸ ਕਰਦੇ ਆ। ਤੇ ਇੱਕ ਹੋਰ ਗੱਲ ਸੁਣਾ ਦੇਣਾ, ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਤੇ ਦੀਵੇ ਜਗਦੇ ਹੁੰਦੇ ਸੀ ਘਰਾਂ ਦੇ ਵਿੱਚ, ਰੋਸ਼ਨੀ ਦਾ ਪ੍ਰਬੰਧ ਇਹੀ ਹੁੰਦਾ ਸੀ। ਤੇ ਉਹ ਘਰ ਦੇ ਵਿੱਚ ਦੋਨੇ ਮੀਆਂ ਬੀਬੀ ਸਨ ਤੇ ਉਹਨਾਂ ਨੇ ਆਪਸ ਵਿੱਚ ਡਿਊਟੀ ਲੱਗੀ ਸੀ ਵੀ ਇੱਕ ਦਿਨ ਤੂੰ ਦੀਵਾ ਬੁਝਾਉਣਾ ਤੇ ਇੱਕ ਦਿਨ ਮੈਂ ਦੀਵਾ ਬੁਝਾਉਣਾ। ਦੋਨੇ ਹੀ ਲੇਟ ਗਏ। ਤੇ ਹੁਣ ਉਹਦੀ ਵਾਰੀ ਸੀ ਬੰਦੇ ਦੀ, ਤੇ ਉਹ ਕਹਿੰਦੇ ਉੱਠੋ ਬੁਝਾਓ ਦੀਵਾ। ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਆਲਸੀ ਸੀ। ਥੋੜ੍ਹੀ ਦੇਰ ਸੋਚਦਾ ਰਿਹਾ, ਸੋਚਦਾ ਰਿਹਾ, ਪਤਾ ਨਹੀਂ ਉਹਦੇ ਮਨ ਵਿੱਚ ਕੀ ਆਇਆ। ਉਹ ਕਹਿਣ ਲੱਗਾ ਦੇਵੀ ਮਾਤਾ ਇਹ ਦੀਵਾ ਬੁਝ ਜਾਏ, ਮੈਂ ਨਾ ਤੇਰੀ ਯਾਤਰਾ ਕਰਨ ਵਾਸਤੇ ਪਹਾੜਾਂ ਤੇ ਆਵਾਂਗਾ।
ਜੇ ਆਪਣੀ ਗੱਲ ਕਰ ਲਈਏ ਵੀ ਮੈਂ ਹੇਮਕੁੰਟ ਆਵਾਂਗਾ ਪਹਾੜਾਂ ਤੇ, ਆ ਦੀਵਾ ਬੁੱਝ ਜਾਏ। ਹੋਇਆ ਕੀ, ਆ ਥੋੜ੍ਹੀ ਦੇਰ ਬਾਅਦ ਇੱਕ ਕੀੜਾ ਆਇਆ, ਉਹ ਦੀਵੇ ਦੇ ਉੱਪਰ ਬੈਠਾ ਤੇ ਦੀਵਾ ਆਪਣੇ ਆਪ ਬੁੱਝ ਗਿਆ। ਤੇ ਘਰ ਵਾਲੀ ਕਹਿਣ ਲੱਗੀ, ਚੰਗੀ ਤੁਸੀਂ ਮੰਨਤ ਮੰਨ ਲਈ ਆ ਤੇ ਤੁਸੀਂ ਤਾਂ ਜਾਣਾ ਉੱਤੇ ਪਹਾੜਾਂ ਦੇ ਵਿੱਚ, ਮੈਨੂੰ ਵੀ ਨਾਲ ਖਿੱਚੋਗੇ, ਕਿਉਂਕਿ ਦੋਨੇ ਆਲਸੀ ਸੀ। ਉਹ ਕਹਿਣ ਲੱਗਾ, ਤੂੰ ਕਮਲੀ ਐ, ਤੈਨੂੰ ਕੁਛ ਨਹੀਂ ਪਤਾ, ਉਹਨੂੰ ਪਤਾ ਵੀ ਜਿਹਦੀ ਮੈਂ ਮੰਨਤ ਮੰਨੀ ਹੈ ਨਾ, ਜਿਹਨੂੰ ਪਤਾ ਵੀ ਜਿਹੜਾ ਬੰਦਾ ਮੰਜੇ ਤੋਂ ਉੱਠ ਕੇ ਦੀਵਾ ਨਹੀਂ ਬੁਝਾ ਸਕਦਾ ਤੇ ਉਹ ਪਹਾੜਾਂ ਵਿੱਚ ਕਿੱਥੇ ਆਏਗਾ ਦਰਸ਼ਨ ਕਰਨ। ਤੇ ਇਹ ਆਲਸੀਆਂ ਦੀ ਨਿਸ਼ਾਨੀ ਹੈ। ਤੇ ਮਹਾਰਾਜ ਕਹਿੰਦੇ ਭਾਈ ਜਿਸ ਕਾ ਦੀਆ ਪੈਨੇ ਖਾਏ, ਜਿਹਦਾ ਪਹਿਨਦੇ ਹੋ ਖਾਂਦੇ ਹੋ, ਤਿਸ ਸਿਉ ਆਲਸ ਕਿਉ ਬਣੇ ਮਾਇ। ਇਹ ਸਾਨੂੰ ਸਤਿਗੁਰੂ ਨੇ ਜੀਵਨ ਦਿੱਤਾ, ਸਾਡੇ ਉੱਪਰ ਸਤਿਗੁਰੂ ਨੇ ਕੀਤੀ ਕਿਰਪਾ। ਤੇ ਆਲਸ ਕਰਨਾ ਤੇ ਬੁਰੇ ਕੰਮਾਂ ਦਾ ਕਰੋ। ਕਹਿੰਦੇ ਚੰਗਿਆਈ ਆਲਸ ਕਰੇ ਬੁਰਾਈ ਹੋਏ ਸ਼ੇਰ। ਤੇ ਜਿਹੜੇ ਮੈਂ ਨਾ, ਮੈਨੂੰ ਕਈ ਬੰਦੇ ਮਿਲੇ ਆ, ਮੇਰਾ ਤਜਰਬਾ ਹੈ, ਤੁਸੀਂ ਉਹ ਬੰਦੇ ਕਰਦੇ ਕੀ, ਉਹਨਾਂ ਨੂੰ ਕਹੋ ਨਾ ਗੁਰਦੁਆਰੇ, ਕਹਿੰਦੇ ਰਾਤ ਨੂੰ ਨਾ ਮੈਨੂੰ ਘੱਟ ਦਿਖਦਾ, ਰਾਤੀ ਨਾ ਮੇਰੇ ਕੋਲ ਗੱਡੀ ਨਹੀਂ ਚੱਲਦੀ। ਤੇ ਉਹ ਰਾਤ ਨੂੰ ਜੇ ਕਿਤੇ ਉਹ ਹੁੰਦੀ ਨਾ ਪਾਰਟੀ, ਸ਼ਰਾਬ ਸ਼ਰੂਬ ਦੀ ਪਾਰਟੀ, ਉਹ ਫਿਰ 4-5 ਕਿਲੋਮੀਟਰ ਵੀ ਚਲੇ ਜਾਂਦੇ, ਤੇ ਨਹੀਂ ਆਉਣਾ ਤੇ ਗੁਰਦੁਆਰੇ 1 ਕਿਲੋਮੀਟਰ ਨਹੀਂ ਆ ਸਕਦੇ। ਤੇ ਭਾਵੇਂ ਅੱਧੀ ਰਾਤ ਨੂੰ ਨਚਾਈ ਜਾਓ। ਆ ਜਿਹਨਾਂ ਦੇ ਗੋਡੇ ਦੁਖਦੇ ਨਾ ਗੁਰਦੁਆਰੇ ਆ ਕੇ ਬੈਠਦੇ ਆ, ਤੇ ਉਹ ਆ ਕੇ ਜਦੋਂ ਕਿਤੇ ਦੇਖਿਓ ਵਿਆਹ ਸ਼ਾਦੀ ਵਿੱਚ ਜਾ ਕੇ ਨੱਚਦੇ ਦੇਖਿਓ ਉਹਨਾਂ ਨੂੰ ਕਿਤੇ ਨੱਚਦੇ। ਤੇ ਇੱਥੇ ਆਲਸ ਹੁੰਦਾ। ਤੇ ਮਹਾਰਾਜ ਕਹਿੰਦੇ ਭਾਈ ਠੀਕ ਹੈ, ਜਿਹੜੇ ਬਿਮਾਰ ਹੈ, ਜਿਨ੍ਹਾਂ ਦੇ ਰੱਬ ਕਰਕੇ ਦੁਖਦੇ ਆ, ਚੰਗੀ ਗੱਲ ਵੀ ਚਲੋ ਉਹਨਾਂ ਨੂੰ ਆਰਾਮ ਚਾਹੀਦਾ, ਪਰ ਬਿਨਾਂ ਮਤਲਬ ਤੋਂ ਜਿਹੜੇ ਨੱਚਦੇ ਵੀ ਅੱਧੀ ਅੱਧੀ ਰਾਤ ਨੂੰ ਜਾ ਕੇ, ਫਿਰ ਉਹ ਆ ਕੇ ਬਹਿਣਾ ਸੋਫਿਆਂ ਦੇ ਉੱਪਰ ਤੇ ਕਹਿੰਦੇ ਫਿਰ ਇਹ ਕਾਹਦਾ ਆਲਸ ਹੋਇਆ? ਇਹ ਆਲਸ ਹੀ ਹੋਇਆ ਨਾ, ਹੋਰ ਕਾਹਦਾ। ਤੇ ਹੋਰ ਪਾਸੇ ਭੱਜੇ ਫਿਰਦੇ ਆ। ਚੰਗਿਆਈ ਆਲਸ ਕਰੇ ਬੁਰਿਆਈ ਹੋਏ ਸ਼ੇਰ, ਜਿਸ ਕਾ ਦੀਆ ਪੈਨੇ ਖਾਏ, ਤਿਸ ਸਿਉ ਆਲਸ ਕਿਉ ਬਣੈ ਮਾਏ। ਖਸਮ ਵਿਸਾਰ ਆਨ ਕਮ ਲਾਗੇ, ਕੌਡੀ ਬਦਲੇ ਰਤਨ ਤਿਆਗੇ। ਇਹ ਕੌਡੀਆਂ ਦੇ ਭਾਅ ਇਹ ਰਤਨ ਵਰਗਾ ਕੀਮਤੀ ਸਮਾਂ ਗਵਾ ਦਿੱਤਾ। ਰੈਣ ਗਵਾਈ ਸੋਏ ਕਾ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਰਹਾਉ। ਪ੍ਰਭੂ ਤਿਆਗ ਲਾਗਤ ਅਨ ਲੋਭਾ, ਪ੍ਰਭੂ ਨੂੰ ਛੱਡ ਕੇ ਹੋਰ ਲੋਭ ਦੇ ਵਿੱਚ ਲੱਗ। ਕਿਉਂਕਿ ਲੋਭੀ ਜਿਹੜਾ ਹੁੰਦਾ ਨਾ, ਲੋਭੀ, ਮਹਾਰਾਜ ਕਹਿੰਦੇ ਲੋਭੀ ਕਾ ਵਸਾਵ ਨਾ ਕੀਚੇ, ਉਹਦਾ ਵਸਾਵ ਨਹੀਂ ਕਰਨਾ। ਲੋਭੀ ਜਿਹੜਾ ਹੁੰਦਾ ਨਾ, ਤੇ ਉਹਨਾਂ ਦਾ ਕਿਤੋਂ ਵੀ ਮਿਲੇ ਉਹਨੇ ਇਕੱਠਾ ਹੀ ਕਰਨਾ, ਕੁਛ ਵੀ ਮਿਲੇ। ਆ ਦੇਖੋ ਨਾ, ਲੋਭੀ ਹੁੰਦੇ ਆ ਜਿਹੜੇ ਗੁਰਦੁਆਰੇ ਆਏ ਆਪ ਵੀ ਖਾ ਗਏ, ਪੰਨ ਲਿਫਾਫਾ ਭਰ ਕੇ ਵੀ ਲੈ ਗਏ, ਡੱਬਾ ਭਰ ਕੇ ਵੀ ਲੈ ਗਏ। ਜਿਹੜੇ ਨਹੀਂ ਗੁਰਦੁਆਰੇ ਆਏ ਉਹ ਆਲਸੀ ਸੀਗੇ, ਉਹਨਾਂ ਨੂੰ ਵੀ ਲੈ ਕੇ ਜਾਣਾ, ਉਹਨਾਂ ਵਾਸਤੇ ਵੀ ਲੈ ਕੇ ਜਾਣਾ, ਭਾਵੇਂ ਪਿੱਛੇ ਗਰੀਬ ਨੂੰ ਕਿਸੇ ਨੂੰ ਮਿਲੇ ਨਾ ਮਿਲੇ, ਸਾਡਾ ਘਰ ਪੂਰਾ ਹੋਣਾ ਚਾਹੀਦਾ। ਇਹ ਲੋਭੀਆਂ ਦੀ ਨਿਸ਼ਾਨੀ ਹੈ। ਤੇ ਮਹਾਰਾਜ ਕਹਿੰਦੇ ਪ੍ਰਭੂ ਤਿਆਗ ਲਾਗਤ ਅੰਨ ਲੋਭਾ, ਇਹ ਲੰਗਰ ਬਣਾਇਆ ਸੀ ਨਾ ਗੁਰੂ ਸਾਹਿਬ ਨੇ ਵੀ ਤੁਹਾਨੂੰ ਜਾ ਕੇ ਚਿੰਤਾ ਨਾ ਹੋਵੇ, ਘਰ ਜਾ ਕੇ ਤੁਸੀਂ ਆਓ, ਬੈਠੋ, ਕੀਰਤਨ ਜਿਹੜਾ ਆਉਂਦਾ ਹੀ 10 ਮਿੰਟ ਆਉਂਦਾ, ਸਮਾਪਤੀ ਦੇ ਟਾਈਮ ਤੇ ਖਾ ਵੀ ਲਿਆ, ਭਰ ਕੇ ਵੀ ਲੈ ਗਿਆ। ਤੇ ਕਾਹਦਾ ਫਿਰ ਉਦਮੀ ਹੋਇਆ? ਆਲਸੀ ਹੋਣਾ। ਗੁਰੂ ਪਾਤਸ਼ਾਹ ਨੇ ਤਾਂ ਉਹਨਾਂ ਲੋਕਾਂ ਨੂੰ, ਕੱਲ੍ਹ ਆਪਾਂ ਵਿਚਾਰ ਕਰਾਂਗੇ ਨਾ ਭਾਈ ਤਾਰੂ ਸਿੰਘ ਦੀ, ਜਿਹੜਾ ਜੰਗਲ ਵਿੱਚ ਜਾਂਦਾ ਸੀ ਲੰਗਰ ਲੈ ਕੇ, ਜਾ ਕੇ ਖਿਲਾਉਂਦਾ ਸੀ ਸਿੱਖਾਂ ਨੂੰ, ਜਿਹੜਾ ਸਿੱਖਾਂ ਨੇ ਆਪਣਾ ਘਰ ਘਾਟ ਛੱਡ ਦਿੱਤਾ। ਜੇ ਉਹ ਸਿੱਖ ਨਾ ਛੱਡਦੇ ਨਾ, ਜੰਗਲਾਂ ਵਿੱਚ ਨਾ ਰਹਿੰਦੇ, ਜੇ ਉਹ ਕੋਠਿਆਂ, ਆਪਾਂ ਮਾਫ ਕਰਨਾ, ਘੋੜਿਆਂ ਦੀਆਂ ਕਾਠੀਆਂ ਤੇ ਨਾ ਰਹਿੰਦੇ, ਤੇ ਅੱਜ ਤੁਸੀਂ 2-2 3-3 ਮੰਜ਼ਲਾਂ ਦੇ ਮਕਾਨ ਬਣਾ ਕੇ ਨਾ ਰਹਿੰਦੇ। ਜੇ ਉਹਨਾਂ ਦੀ ਐਡੀਆਂ ਵੱਡੀਆਂ ਕੁਰਬਾਨੀਆਂ, ਜੇ ਉਹ ਭੁੱਖੇ ਨਾ ਰਹਿੰਦੇ ਨਾ ਸਿੱਖ, ਆਪਣਾ ਘਰ-ਬਾਰ ਨਾ ਛੱਡਦੇ, ਤੇ ਅੱਜ ਤੁਸੀਂ ਰੱਜ ਕੇ ਰੋਟੀ ਵੀ ਨਾ ਖਾਂਦੇ। ਉਹਨਾਂ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰੋ। ਅਸੀਂ ਤਾਂ ਲੰਗਰਾਂ ਪਿੱਛੇ ਲੜ ਪੈਂਦੇ ਹਾਂ, ਮੈਨੂੰ ਖੀਰ ਨਹੀਂ ਮਿਲੀ, ਮੈਨੂੰ ਰੋਟੀ ਨਹੀਂ ਮਿਲੀ, ਮੈਨੂੰ ਦਾਲ ਨਹੀਂ ਮਿਲੀ, ਮੈਨੂੰ ਪ੍ਰਸ਼ਾਦਾ ਨਹੀਂ ਮਿਲਿਆ। ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਜਿਹੜਾ ਕਾਹਦੇ ਲੋਭ ਦੇ ਵਿੱਚ ਲੱਗੇ ਹੋ? ਪ੍ਰਭੂ ਤਿਆਗ ਲਾਗਤ ਅਨਲੋਭਾ, ਦਾਸ ਸਲਾਮ ਕਰਤ ਕਤ ਸੋਭਾ। ਹੁਣ ਹੁੰਦਾ ਕਿ ਇੱਥੇ ਦਾਸ ਦੇ ਸੱਸੇ ਨੂੰ ਸਿਹਾਰੀ ਹੈ, ਇਹਦਾ ਅਰਥ ਬਣ ਜਾਂਦਾ ਦਾਸੀ। ਦਾਸ ਸਲਾਮ, ਦਾਸੀ ਕੌਣ ਹੈ? ਮਾਇਆ। ਤੇ ਮਾਇਆ ਨੂੰ ਤਾਂ ਕਰਦਾ ਸਲਾਮ, ਮਾਇਆ ਨੂੰ ਤਾਂ ਟੇਕਦਾ ਮੱਥਾ, ਮਾਇਆ ਨੂੰ ਤਾਂ ਲਾਉਂਦਾ ਅਗਰਬੱਤੀਆਂ। ਆ ਕਿੰਨੀ ਲక్ష్ਮੀ ਪੂਜਾ ਹੁੰਦੀ ਸਿੱਖਾਂ ਦੇ ਘਰ ਵੀ ਹੁੰਦੀ ਹੈ, ਕਿਉਂਕਿ ਰੱਬ ਤੇ ਭਰੋਸਾ ਕੋਈ ਨਹੀਂ। ਪੜ੍ਹਦੇ ਆ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਪਰ ਉਹਨੂੰ ਰੱਬ ਤੇ ਭਰੋਸਾ ਨਹੀਂ ਹੈ, ਹੋਰ ਪਾਸੇ ਭਟਕ ਰਿਹਾ। ਉਹ ਦੇਣ ਹਾਰ ਪ੍ਰਭ ਛੋੜ ਕੇ ਲਾਗੇ ਆਣ ਸਵਾਏ, ਸਭਨਾ ਜੀਆਂ ਕਾ ਇੱਕ ਦਾਤਾ, ਉਹਨੂੰ ਭੁੱਲ ਕੇ ਕਹਿੰਦੇ ਦਾਸ ਸਲਾਮ ਕਰਤ, ਉਹ ਦਾਸੀ ਨੂੰ ਸਲਾਮਾਂ ਕਰੀ ਜਾਂਦਾ ਹੈ, ਦਾਸੀ ਨੂੰ ਮੱਥਾ ਟੇਕੀ ਜਾਂਦਾ ਹੈ। ਦਾਸ ਸਲਾਮ ਕਰਤ ਕਾਹਦੀ ਹੁੰਦੀ ਆ? ਲక్ష్ਮੀ ਉਹਦੀ ਪੂਜਾ ਹੁੰਦੀ ਹੈ ਨਾ। ਆ ਕਾਹਦੇ ਲਾਉਂਦੇ ਸੀ ਲੋਕੀ? ਦੀਵੇ ਲਾਉਂਦੇ ਸੀ ਕੰਧਾਂ ਦੇ ਉੱਪਰ, ਹੁੰਦਾ ਸੀ ਵੀ ਲక్ష్ਮੀ ਨੂੰ ਪਤਾ ਲੱਗ ਜਾਏ ਵੀ ਇਹ ਘਰ ਜਾਣਾ, ਉੱਪਰ ਰੋਸ਼ਨੀ ਕਰ। ਇਸ ਕਰਕੇ ਹੁੰਦੀ ਕੋਈ ਰੋਸ਼ਨੀ, ਕੋਈ ਗੁਰਪੁਰਬ ਥੋੜ੍ਹੇ ਬਣਾ ਰਹੇ ਹੈ, ਇਹ ਸਿਰਫ ਪੂਜਾ ਉਹਦੇ ਵਾਸਤੇ ਕਰ ਰਹੇ ਆ, ਅੰਦਰ ਭਾਵਨਾ ਹੋਰ ਹੈ। ਤੇ ਸਤਿਗੁਰੂ ਕਹਿੰਦੇ ਦਾਸ ਸਲਾਮ ਕਰਤ ਕਤ ਸੋਭਾ, ਕਿਹੜੀ ਸੋਭਾ ਤੁਹਾਨੂੰ ਮਿਲਣੀ ਹੈ? ਜੇ ਤੁਸੀਂ ਮਾਲਕ ਨੂੰ ਛੱਡ ਕੇ ਨੌਕਰ ਨੂੰ ਮੱਥਾ ਟੇਕੋਗੇ, ਮਾਲਕ ਖੁਸ਼ ਹੋਏਗਾ? ਦਾਸ ਸਲਾਮ ਕਰਤ ਕਤ ਸੋਭਾ, ਅੰਮ੍ਰਿਤ ਰਸ ਖਾਵੇ ਖਾਣ ਪਾਣ। ਕਹਿੰਦੇ ਅੰਮ੍ਰਿਤ ਵਰਗੇ ਭੋਜਨ ਖਾ ਰਿਹਾ, ਖਾਂਦਾ ਹੈ, ਵਧੀਆ ਵਧੀਆ ਪੀਂਦਾ ਹੈ। ਅੰਮ੍ਰਿਤ ਰਸ ਖਾਵੇ ਖਾਣ ਪਾਣ। ਆਹ ਹੋਟਲ ਚੰਗਾ ਨਹੀਂ, ਉਹ ਫਲਾਨਾ ਵਧੀਆ ਹੋਟਲ, ਉੱਥੇ ਖਾਓ, ਉੱਥੇ ਖਾਣਾ, ਉੱਥੇ ਚੱਲਾਂਗੇ, ਉੱਥੇ ਖਾਣਾ। ਖਾਣ ਦੀ ਭੁੱਖ ਨਹੀਂ ਮਿਲੀ, ਪਰ ਗੁਰੂ ਮਹਾਰਾਜ ਚਪੇੜ ਮਾਰਦੇ ਸਾਡੇ ਸਾਰਿਆਂ ਨੂੰ, ਕਹਿੰਦੇ ਅੰਮ੍ਰਿਤ ਰਸ ਖਾਵੇ ਖਾਣ ਪਾਣ, ਜਿਨ ਦੀਏ ਤਿਸੇ ਨਾ ਜਾਣੇ ਸੁਆਣ। ਸੁਆਣ ਕਹਿੰਦੇ ਕੁੱਤੇ ਨੂੰ।
ਕਹਿੰਦੇ ਕੁੱਤਾ ਕੀ ਕਰਦਾ? ਉਹ ਘੁੰਮਦਾ ਫਿਰਦਾ ਨਾ, ਲੱਭਦਾ ਕੁਛ ਮਿਲ ਜਾਏ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਰੱਬ ਦੀ ਭਜਨ ਨਹੀਂ ਕਰ ਰਿਹਾ, ਰੱਬ ਨੂੰ ਛੱਡ ਕੇ ਹੋਰ ਪਾਸੇ ਲੱਗੇ, ਆਨ ਲਾਲਚ ਲੱਗਿਆ ਹੋਇਆ। ਸਤਿਗੁਰੂ ਕਹਿੰਦੇ ਅੰਮ੍ਰਿਤ ਰਸ ਖਾਵੇ ਖਾਣ ਪਾਣ, ਜਿਨ ਦੀਏ ਤਿਸੇ ਨਾ ਜਾਣੇ ਸੁਆਣ। ਕਹੋ ਨਾਨਕ ਹਮ ਲੂਣ ਹਰਾਮੀ। ਕਹਿੰਦੇ ਅਸੀਂ ਨਾ ਸਤਿਗੁਰੂ ਮਹਾਰਾਜ ਅਕਿਰਤ ਘਣ ਹਾਂ, ਅਸੀਂ ਨਾ ਸ਼ੁਕਰੇ ਹਾਂ। ਲੂਣ ਹਰਾਮੀ ਕਿਉਂ ਕਿਹਾ ਜਾਂਦਾ? ਕਿਉਂਕਿ ਸਾਡੀ ਰਸੋਈ ਦੇ ਵਿੱਚ ਸਭ ਤੋਂ ਸਸਤੀ ਚੀਜ਼ ਕੀ ਹੈ? ਲੂਣ, ਨਮਕ ਸਭ ਤੋਂ ਸਸਤੀ ਚੀਜ਼ ਹੈ। ਸਤਿਗੁਰੂ ਕਹਿੰਦੇ ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰਜਾਮੀ। ਕਿਰਪਾ ਕਰ ਦਿਓ ਅੰਤਰਜਾਮੀ ਪਰਮੇਸ਼ਰ, ਸਾਨੂੰ ਬਖਸ਼ ਲਓ। ਮਹਾਰਾਜ ਕਹਿੰਦੇ ਖਸਮ ਵਿਸਾਰ ਆਣ ਕੰਮ ਲੱਗ ਗਏ, ਆ ਵੀ ਕੰਮ ਕਰਨਾ, ਆ ਵੀ ਕੰਮ ਕਰਨਾ, ਕੌਡੀ ਬਦਲੇ ਰਤਨ ਤਿਆਗੇ। ਇਹ ਕੌਡੀਆਂ ਦੇ ਭਾਅ। ਘਰ ਵਾਲੀ ਨੇ ਕਹਿ ਦਿੱਤਾ ਨਾ ਵੀ ਤੈਨੂੰ ਦਾੜ੍ਹੀ ਚੰਗੀ ਨਹੀਂ ਲੱਗਦੀ, ਉਹਨੇ ਕਾਲੀ ਕਰ ਲਈ, ਭਾਵੇਂ ਅੰਮ੍ਰਿਤ ਛਕਿਆ ਹੋਵੇ। ਜਬ ਬਾਣੀ ਕਹਿੰਦੀ ਹੈ ਜੇ ਜਰਵਾਣਾ ਪਰ ਹਰੇ ਜਰ ਵੇਸ, ਕਰੇਂਦੀ ਆਈਏ ਕੋ ਰਹੇ ਨਾ ਭਰੀਏ ਪਾਈਏ। ਹਾਂ, ਜਮਾਂ ਨੂੰ ਭੁਲੇਖਾ ਪੈ ਜਾਵੇ ਵੀ ਸਰਦਾਰ ਜੀ ਹਲੇ ਜਵਾਨ ਹੀ ਆ, ਪਰ ਰੱਬ ਨੂੰ ਭੁਲੇਖਾ ਤਾਂ ਨਹੀਂ ਪੈਣਾ। ਜਿਹੜੀ ਉਮਰ ਹੈ ਨਾ, ਉਹ ਓਨੀ ਉਮਰ ਲੈਣੀ ਹੈ। ਆ ਮੂੰਹ ਕਾਲਾ ਕਰਕੇ ਕੀ ਪ੍ਰਾਪਤ ਹੋਣਾ? ਕਹਿੰਦੇ ਕਹਿ ਦੇ ਮੂਰਖ ਢੱਗੇ ਨੂੰ ਕਿਉਂ ਕਰਦਾ ਮੂੰਹ ਕਾਲਾ ਕਿਉਂ ਕਰਦਾ? ਕਹਿ ਦੇ ਮੂਰਖ ਢੱਗੇ ਨੂੰ। ਇਹ ਜਿਹੜਾ ਮੂਰਖ ਹੈ, ਕਹਿੰਦੇ ਜਿਹੜਾ ਰੱਬ ਦੀ ਕੀਤੀ ਨੂੰ ਜਾਣਦਾ ਨਹੀਂ, ਵੀ ਰੱਬ ਨੇ ਜੋ ਬਣਾਇਆ ਉਹਨੂੰ ਅਸੀਂ ਪ੍ਰਵਾਨ ਹੀ ਨਹੀਂ ਕਰ ਰਹੇ। ਕਹਿ ਦੇ ਮੂਰਖ ਢੱਗੇ ਨੂੰ ਕਿਉਂ ਕਾਲਾ ਕਰਦਾ ਬੱਗੇ ਨੂੰ, ਜੇ ਆਖਰ ਨੂੰ ਮਰਨਾ ਤੇ ਮੂੰਹ ਕਾਲਾ ਕਿਉਂ ਕਰਨਾ? ਤੇ ਮਰਨਾ ਹੀ ਹੈ ਨਾ, ਅੱਜ ਨਹੀਂ ਤਾਂ ਕੱਲ੍ਹ ਮਰਨਾ। ਤੇ ਅੰਮ੍ਰਿਤ ਛਕ ਕੇ ਵੀ ਜੇ ਲਿਖਿਆ ਉਹ ਤਨਖਾਹੀਆ ਹੁੰਦਾ, ਤਨਖਾਹੀਆ, ਉਹਦੀ ਕੋਈ ਪ੍ਰਵਾਨਗੀ ਨਹੀਂ ਆ ਗੁਰੂ ਘਰ ਦੇ ਵਿੱਚ। ਉਹ ਤਨਖਾਹੀਆ ਜਿਹੜਾ ਅੰਮ੍ਰਿਤ ਛਕ ਕੇ ਵੀ ਕੇਸ ਕਾਲੇ ਕਰਦਾ, ਉਹ ਤਨਖਾਹੀਆ। ਤੇ ਮਹਾਰਾਜ ਕਹਿੰਦੇ ਭਾਈ ਅਸੀਂ ਕੀ ਕਰ ਰਹੇ ਹਾਂ? ਕੌਡੀ ਬਦਲੇ, ਆ ਕੌਡੀਆਂ ਬਦਲੇ ਰਤਨ ਤਿਆਗੇ। ਵੀ ਸਿਰਫ ਅਸੀਂ ਕਿਸੇ ਦੇ ਕਹਿਣ ਦੇ ਉੱਪਰ ਵੀ ਤੂੰ ਸੋਹਣਾ ਨਹੀਂ ਲੱਗਦਾ ਹੋਵੇ, ਸੋਹਣਾ ਲੱਗਣਾ ਗੁਰੂ ਨੂੰ ਸੋਹਣਾ ਲੱਗਣਾ। ਤੁਸੀਂ ਬੈਠੇ ਹੋ ਨਾ ਸਾਧ ਸੰਗਤ ਜੀ, ਬਹੁਤ ਭਾਗਾਂ ਵਾਲੇ ਹੋ। ਸਤਿਗੁਰ ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜਾ ਗੁਰੂ ਕੀ ਸੰਗਤ ਵਿੱਚ ਬੈਠਾ ਨਾ, ਉਸ ਤੋਂ ਸੁੰਦਰ ਕੋਈ ਵੀ ਨਹੀਂ ਹੈ। ਸੰਗਤ ਵਿੱਚ ਆਪਾਂ ਬੈਠਣਾ ਨਹੀਂ ਹੈ, ਉਦੋਂ ਆਉਣਾ ਜਦੋਂ ਸੰਗਤ ਸਮਾਪਤੀ ਹੋਣ ਲੱਗਦੀ। ਤੇ ਮਹਾਰਾਜ ਕਿੰਨੇ ਸੋਹਣੇ ਲੱਗਾਂਗੇ ਗੁਰੂ ਮਹਾਰਾਜ ਨੂੰ। ਕਹਿੰਦੇ ਇਸ ਕਰਕੇ ਅਸੀਂ ਰੱਬ ਨੂੰ ਛੱਡ ਦਿੱਤਾ। ਖਸਮ ਵਿਸਾਰ ਆਨ ਕਮ ਲਾਗੇ, ਕੌਡੀ ਬਦਲੇ ਰਤਨ ਤਿਆਗੇ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਕਿਉਂਕਿ ਸਾਨੂੰ ਨਾ ਆਦਤ ਪੈ ਗਈ ਆ ਸੌਖਾ ਸੌਖਾ ਸੁਣਨ ਦੀ। ਸਾਨੂੰ ਬੜਾ ਕੀਰਤਨ ਸੋਹਣਾ ਲੱਗਦਾ, ਜੋ ਮੰਗੇ ਠਾਕੁਰ ਆਪਣੇ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ। ਇਹ ਬਾਣੀ ਸਹਿਜ ਪਾਠ ਕਰੋ, ਇੱਕ ਇੱਕ ਸ਼ਬਦ ਚਪੇੜ ਮਾਰਦਾ, ਜਾਂ ਤਾਂ ਅਸੀਂ ਪੜ੍ਹਦੇ ਨਹੀਂ ਸ਼ਬਦ ਵੀ ਜਿਹੜਾ ਸਾਨੂੰ ਮਨ ਕਰਦਾ ਚੰਗਾ ਲੱਗਦਾ। ਮਹਾਰਾਜ ਕਹਿੰਦੇ ਕਾਹਦੇ ਵਾਸਤੇ ਕਰਦੇ ਪਏ ਹੋ, ਇਹ ਲਾਲਚ ਲੱਗੇ ਹੋਏ ਹੋ। ਪ੍ਰਭੂ ਤਿਆਗ ਲਾਗਤ ਨਾ ਲੋਭਾ, ਦਾਸ ਸਲਾਮ ਕਰਤ ਕਤ ਸੋਭਾ। ਤੇ ਦਾਸੀ ਦੀ ਸੇਵਾ ਕਰਕੇ ਤੁਹਾਨੂੰ ਕਿੱਥੇ ਸੋਭਾ ਮਿਲਣੀ ਹੈ? ਤੇ ਰੱਬ ਨੂੰ ਜੁੜੋ, ਪਰਮੇਸ਼ਰ ਨੂੰ ਜੁੜੋ, ਆਪਣੇ ਬਾਬਿਆਂ ਨੂੰ ਯਾਦ ਕਰੋ, ਤੇ ਜਿਹਨਾਂ ਨੇ ਕਮਾਈ ਕੀਤੀ ਹੈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਤੇ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।